ਮੈਂ ਇਹਨਾਂ ਨੂੰ ਕਿਹਾ, ਮੈਨੂੰ ਐਂ ਦੱਸੋ ਅੰਦਰ ਕਿੱਧਰ ਦੀ ਜਾਈਏ? ਅੱਗੇ ਲੜੋ ਮਤ। ਆਹ ਕੀ ਗੱਲ ਬਣਦੀ ਤੁਹਾਡੀ, ਲੜੋ ਮਤ? ਲੜਨ ਦਾ ਮੈਮ ਤੁਹਾਨੂੰ ਦੱਸ ਦਾਂਗੇ, ਆਉਣ ਦੋ ਸਹੀ ਪੰਜਾਬ ਤੋਂ ਚੜ੍ਹ ਕੇ ਮੈਮ, ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜਿਹੀ ਗੱਲ ਨਹੀਂ ਹੈਗੀ। ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ। ਗੱਡੀ 'ਚ ਸਰਦਾਰ ਸੀਗੇ ਵੀਰ, ਕਹਿੰਦੇ ਇਹਨੂੰ ਰੋਕੋ, ਇਹਨੂੰ ਰੋਕੋ, ਇਹਨੂੰ ਫੜੋ। ਇਹ ਕੀ ਕਰ ਰਹੇ ਨੇ? ਪੱਗਾਂ ਨੂੰ ਦੇਖ ਕੇ, ਪੱਗਾਂ ਨੂੰ ਦੇਖ ਕੇ ਰੋਕ ਰਹੇ ਨੇ।
ਕੋਈ ਸਾਡੇ ਹੱਥ 'ਚ ਡੰਡੇ ਨਹੀਂ ਆ, ਕੋਈ ਕੁਛ ਨਹੀਂ ਆ। ਇਹ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਆ, ਅਸੀਂ ਲੁੱਟੇ ਜਾ ਰਹੇ, ਅਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ?
ਇਹ ਜਿਹੜੇ ਹਿੱਕ ਡਾ ਕੇ ਖੜੇ ਨੇ, ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ। ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ, ਸਟੂਡੈਂਟ ਹੀ ਬੈਠੇ ਨੇ ਸਾਰੇ, ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ, ਠੀਕ ਹੈ। ਨਾਲ ਖੜਨ ਵਾਲੇ, ਜਿਹੜੇ ਨਾਲ ਖੜਨਾ ਹੁੰਦਾ ਆ ਕੇ ਨਾਲ ਖੜਦਾ। ਸੈਨੇਟ ਦਾ ਫੈਸਲਾ ਨਹੀਂ ਇਹਨਾਂ ਨੇ ਵਾਪਸ ਲੈਤਾ, ਇਹਨੂੰ ਸੈਂਟਰਲਾਈਜ਼ ਕਰਨ ਦਾ ਫੈਸਲਾ ਇਹਨਾਂ ਨੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਤਾ। ਇਹ ਵਾਹ ਹੀ ਨੇ ਨਿਰੇ।
ਸੋ ਅਸੀਂ ਪੀਸਫੁਲ ਜਿਹੜੀ ਉਹ ਪ੍ਰੋਟੈਸਟ ਕਰਨੀ ਆ। ਜਿੱਤ ਸਾਡੀ ਹੋ ਚੁੱਕੀ ਆ, ਬਸ ਇਹ ਗੋਡਿਆਂ ਤੇ ਆ ਗਏ, ਉਹਨਾਂ ਨੇ ਹੱਥ ਜੋੜਨੇ ਬਾਕੀ।
ਇਹਨਾਂ ਨੂੰ ਪੁੱਛਿਆ ਅੰਦਰ ਕਿੱਧਰੋਂ ਜਾਈਏ, ਕਿ ਲੜੋ ਮਤ। ਦੱਸ ਕੀ ਕਹਿਤਾ ਤੁਹਾਨੂੰ ਇਹੋ ਜਿਹਾ? ਮੇਰੇ ਕੋਲ ਸਟੂਡੈਂਟ ਮੇਰੇ ਕੋਲ ਜੀ ਸਟੂਡੈਂਟ ਆਈਡੀ ਕਾਰਡ ਹੈਗਾ।
ਕੀ ਕਹਿ ਰਹੇ ਨੇ? ਹੂੰ।
ਮੈਂ ਇਹਨਾਂ ਨੂੰ ਕਿਹਾ, ਮੈਨੂੰ ਐਂ ਦੱਸੋ ਅੰਦਰ ਕਿੱਧਰ ਦੀ ਜਾਈਏ? ਅੱਗੇ ਲੜੋ ਮਤ। ਆ ਚੱਕ ਚੱਕ ਦੇਖੋ ਬੱਸਾਂ 'ਚ ਬਿਠਾਈ ਜਾਂਦੇ ਲੋਕਾਂ ਨੂੰ। ਹੱਦ ਹੋ ਗਈ।
ਸਟੂਡੈਂਟ ਤੁਸੀਂ ਤਾਂ ਵੀ ਨਹੀਂ ਜਾਣ ਦਿੱਤਾ ਜਾ ਰਿਹਾ ਤੁਹਾਨੂੰ।
ਹਾਂਜੀ, ਮੈਂ ਮੇਰੇ ਕੋਲ ਆਈਡੀ ਕਾਰਡ ਹੈਗਾ ਸਰ, ਮੈਂ ਇੱਥੇ ਐਮਏ ਇੰਗਲਿਸ਼ ਦੀ ਸਟੂਡੈਂਟ ਆ, ਮੇਰੇ ਕੋਲ I card ਵੀ ਹੈਗਾ। ਮੈਂ ਕਿਹਾ ਅੰਦਰ ਕਿੱਥੋਂ ਦੀ ਜਾਈਏ? ਅੱਗੇ ਲੜੋ ਮਤ। ਆਹ ਕੀ ਗੱਲ ਬਣਦੀ ਤੁਹਾਡੀ, ਲੜੋ ਮਤ?
ਨਹੀਂ, ਅੰਦਰ ਕਿਉਂ ਨਹੀਂ ਜਾਣ ਦੇ ਰਹੇ? ਕੀ ਕਹਿ ਰਹੇ ਨੇ?
ਲੜਨ ਦਾ ਮੈਮ ਤੁਹਾਨੂੰ ਦੱਸ ਦਾਂਗੇ, ਸਾਡੀ ਆਉਣ ਦੋ ਸਹੀ ਪੰਜਾਬ ਤੋਂ ਚੜ੍ਹ ਕੇ ਮੈਮ, ਕਿਸੇ ਦਿਨ ਲੜਨ ਦਾ ਦੱਸ ਦਾਂਗੇ ਤੁਹਾਨੂੰ ਸਮਾਰ ਕੇ, ਇਹੋ ਜਿਹੀ ਗੱਲ ਨਹੀਂ ਹੈਗੀ। ਇਹਨਾਂ ਤੋਂ ਐਂ ਪੁੱਛੋ ਵੀ ਅੰਦਰ ਕਿੱਧਰ ਦੀ ਜਾਈਏ ਫਿਰ, ਅਸੀਂ ਅਸੀਂ ਮੋਰਚੇ ਵਾਸਤੇ ਆਏ ਆ।
ਜੋ ਕੁਝ ਵਾਪਰ ਹੈ ਯੂਨੀਵਰਸਿਟੀ ਦਾ, ਜੋ ਮਸਲਾ ਹੈ, ਜੋ ਅੱਜ ਪ੍ਰੋਟੈਸਟ ਹੈ, ਉਸ ਨੂੰ ਕਿਵੇਂ ਦੇਖਦੇ ਹੋ ਤੁਸੀਂ, ਸਟੂਡੈਂਟ ਹੋ ਇੱਥੇ?
ਉਸ ਨੂੰ ਸਰ ਜੇ ਆਪਾਂ ਸਟੂਡੈਂਟ ਦੇ ਤੌਰ ਤੇ ਦੇਖੀਏ, ਦੇਖੋ ਯੂਨੀਵਰਸਿਟੀ ਪੰਜਾਬ ਦੀ ਹੈ, ਠੀਕ ਹੈ। ਇਹ ਸੰਤਾਲੀ ਸਮੇਂ ਪਹਿਲਾਂ ਲਾਹੌਰ 'ਚ ਹੁੰਦੀ ਸੀ, ਸੰਤਾਲੀ ਤੋਂ ਪਹਿਲਾਂ, ਉਸ ਤੋਂ ਬਾਅਦ ਆਪਾਂ ਇੱਥੇ ਬਣਾਈ ਹੈ। ਇਹ ਪੰਜਾਬੀਆਂ ਨੇ ਬਣਾਈ ਹੈ, ਪੰਜਾਬੀਆਂ ਨੇ ਬਹਾਲ ਕੀਤੀ ਹੈ ਯੂਨੀਵਰਸਿਟੀ। ਤੁਸੀਂ ਜਿੰਨੀਆਂ ਹੋਰ ਸੈਂਟਰਲਾਈਜ਼ ਹੋਈਆਂ ਯੂਨੀਵਰਸਿਟੀਆਂ, ਸਾਰੀਆਂ ਯੂਨੀਵਰਸਿਟੀਆਂ ਦਾ ਜਾ ਕੇ ਤੁਸੀਂ ਹਾਲ ਦੇਖ ਲਓ। ਬਠਿੰਡੇ ਵਾਲੀ ਯੂਨੀਵਰਸਿਟੀ ਦਾ ਦੇਖ ਲਓ, ਉੱਥੇ ਜੀ ਡੱਕਾ ਨਹੀਂ ਬਣਿਆ। ਕੁੜੀਆਂ ਦੇ ਹੋਸਟਲਾਂ ਦੀਆਂ ਬਾਥਰੂਮਾਂ ਦੀਆਂ ਛੱਤਾਂ ਡਿੱਗੀਆਂ ਪਈਆਂ ਨੇ, ਠੀਕ ਹੈ। ਉਹ ਬੱਚੇ ਐਂ ਕੱਟ ਰਹੇ ਨੇ ਜਿਵੇਂ ਤਿਵੇਂ। ਹੁਣ ਬੰਦਾ ਸੈਂਟਰਲ ਯੂਨੀਵਰਸਿਟੀ ਦੇ ਨਾਮ ਤੇ ਆ ਜਾਂਦਾ ਵੀ ਵਧੀਆ ਹੋਣੀ ਹੈ ਨਾ, ਪਰ ਉੱਥੇ ਡੱਕਾ ਵੀ ਨਹੀਂ ਹੈਗਾ ਦੇਖਣ ਨੂੰ। ਦੋ ਬਲਾਕ ਨੇ ਯੂਨੀਵਰਸਿਟੀ ਦੇ ਨਾਮ ਤੇ ਜਿੱਥੇ ਬੱਚੇ ਪੜ੍ਹਦੇ ਨੇ, ਬਸ ਹੋਰ ਕੁਛ ਨਹੀਂ। ਆਹ ਐਡੀ ਯੂਨੀਵਰਸਿਟੀ ਖੜੀ ਹੈ, ਕੱਲ੍ਹ ਨੂੰ ਇਹਨੂੰ ਤੁਸੀਂ ਸੈਂਟਰਲਾਈਜ਼ ਕਰ ਦੋਗੇ, ਇੱਥੇ ਤੁਸੀਂ ਦੇਖ ਲਿਓ, ਇੱਥੇ ਬੀਜੇਪੀ ਦਾ ਰਾਜ ਆ ਜਾਣਾ, ਏਬੀਵੀਪੀ ਆਈ ਚੁੱਕੀ ਆ, ਠੀਕ ਹੈ, ਫਿਰ ਆਰਐਸਐਸ ਆਏਗੀ, ਹੋਰ ਕੁਛ ਨਹੀਂ ਆ। ਇਹਨਾਂ ਨੇ ਬਸ ਗੁੰਡਾਗਰਦੀ ਸਾਰੇ ਕਿਤੇ ਲਾਗੂ ਕਰਨੀ ਆ, ਇਹਨਾਂ ਨੇ ਪੰਜਾਬੀ ਖਤਮ।
ਤੁਸੀਂ ਸੈਂਟਰਲਾਈਜ਼ ਯੂਨੀਵਰਸਿਟੀ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਕਿੰਨਾ ਕੁ ਦਾਅਵਾ ਪੇਸ਼ ਕਰ ਰਹੀ ਹੈ, ਕਿੰਨੇ ਕੁ ਬੰਦੇ ਤੁਹਾਨੂੰ ਦੇਖ ਰਹੇ ਨੇ?
ਪੰਜਾਬ ਸਰਕਾਰ ਨੇ ਤਾਂ ਜੀ ਪਹਿਲਾਂ ਦੇਖੋ, ਅੱਜ ਤੋਂ ਦੋ ਸਾਲ ਪਹਿਲਾਂ ਅਸੀਂ ਮੋਹਾਲੀ ਗਏ ਸੀ ਬਾਰਡਰ ਤੇ ਧਰਨੇ ਵਾਸਤੇ, ਠੀਕ ਆ, ਉੱਥੇ ਵੀ ਮੋਰਚਾ ਸੀ। ਇਹਨਾਂ ਨੇ ਕੀ ਕੀਤਾ ਮੋਰਚੇ ਤੇ ਜਵਾਕਾਂ ਨਾਲ, ਉੱਥੇ ਵੀ ਇਹਨਾਂ ਨੇ ਆਹੀ ਗੁੰਡਾਗਰਦੀ ਕੀਤੀ, ਬੈਰੀਗੇਡ ਲਾ ਲਏ, ਠੀਕ ਆ। ਬੈਰੀਗੇਡ ਤੋਂ ਬਾਅਦ ਉੱਥੇ ਪਹਿਲਾਂ ਤਾਂ ਇਹਨਾਂ ਨੇ ਲਾਠੀ ਚਾਰਜ ਕੀਤਾ, ਫਿਰ ਅੱਗੇ ਚੰਡੀਗੜ੍ਹ ਬਾਰਡਰ ਤੱਕ ਪਹੁੰਚਣ ਨਹੀਂ ਦਿੱਤਾ, ਪਿੱਛੇ ਕਹਿੰਦੇ ਸਾਡੇ ਨਾਲ ਮੀਟਿੰਗ ਕਰ ਲਓ। ਭਗਵੰਤ ਮਾਨ ਦੀ ਸਰਕਾਰ ਦਾ ਇਹ ਸੀ, ਉਹਨਾਂ ਨੇ ਤਾਂ ਢਾਈ ਸੌ ਕਰੋੜ ਚ, ਆ ਢਾਈ ਸੌ ਵੀ ਨਹੀਂ, ਢਾਈ ਕਰੋੜ ਚ ਵੇਚਤੀ ਸੀ, ਠੀਕ ਹੈ, ਯੂਨੀਵਰਸਿਟੀ।
ਪਰ ਹੁਣ ਤਾਂ ਕਹਿ ਰਹੇ ਕਿ ਅਸੀਂ ਹਿੱਕ ਡਾਹ ਕੇ ਖੜੇ, ਯੂਨੀਵਰਸਿਟੀ ਜਾਣ ਨਹੀਂ ਦਿਆਂਗੇ।
ਇਹ ਜਿਹੜੇ ਹਿੱਕ ਡਾ ਕੇ ਖੜੇ ਨੇ, ਦਿਖਾ ਦਿਓ ਜੀ ਸਾਨੂੰ ਜਿੱਥੇ ਖੜੇ ਨੇ। ਇੱਥੇ ਤੁਸੀਂ ਅੰਦਰ ਚੱਲ ਜਾਓ ਮੋਰਚੇ 'ਚ, ਸਟੂਡੈਂਟ ਹੀ ਬੈਠੇ ਨੇ ਸਾਰੇ, ਹੋਰ ਸਿੰਗਰ ਵੀ ਇੱਥੇ ਕਾਫੀ ਆ ਚੁੱਕੇ ਨੇ, ਠੀਕ ਹੈ। ਨਾਲ ਖੜਨ ਵਾਲੇ, ਜਿਹੜੇ ਨਾਲ ਖੜਨਾ ਹੁੰਦਾ ਆ ਕੇ ਨਾਲ ਖੜਦਾ। ਜਿਹੜੇ ਇਹਨਾਂ ਨੇ ਬਸ ਇੱਥੇ ਆਏ ਸੀ ਪਰਸੋਂ ਕੇ ਚੌਥੇ, ਇੱਥੇ ਇੱਕ ਲੀਡਰ ਆਏ ਸੀ, ਉਹਨਾਂ ਨੂੰ ਬੱਚਿਆਂ ਨੇ ਸਵਾਲ ਕੀਤਾ ਵੀ ਤੁਸੀਂ ਪਹਿਲਾਂ ਢਾਈ ਕਰੋੜ 'ਚ ਕਿਉਂ ਵੇਚੀ ਯੂਨੀਵਰਸਿਟੀ, ਠੀਕ ਹੈ। ਤੇ ਉਹਨਾਂ ਨੇ ਜਦ ਪੁੱਛਿਆ ਬੱਚਿਆਂ ਨੇ, ਉਹਨਾਂ ਕੋਲ ਕੋਈ ਜਵਾਬ ਨਹੀਂ ਸੀ, ਗੱਡੀ 'ਚ ਬਹਿ ਕੇ ਭੱਜ ਗਏ। ਤੁਸੀਂ ਨਾਲ ਜਿਹੜੇ ਤੁਸੀਂ ਕਹਿ ਰਹੇ ਹੋ ਵੀ ਬੈਠੇ ਨੇ, ਬੈਠੇ ਦਿਖਾ ਦਿਓ ਕਿੱਥੇ ਬੈਠੇ ਨੇ, ਜਾਂ ਖੜੇ ਦਿਖਾ ਦਿਓ ਕਿੱਥੇ ਖੜੇ ਨੇ। ਇੱਥੇ ਭਗਵੰਤ ਮਾਨ ਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ। ਪੰਜਾਬ ਦਾ ਸੀਐਮ ਹੈ ਇਸ ਟਾਈਮ, ਪੰਜਾਬ ਦੀ ਯੂਨੀਵਰਸਿਟੀ ਪੰਜਾਬ ਦੇ ਹੱਥਾਂ 'ਚੋਂ ਖੋਈ ਜਾ ਰਹੀ ਹੈ, ਉਹਦਾ ਫਰਜ਼ ਨਹੀਂ ਸੀ ਬਣਦਾ ਆਉਣ ਦਾ, ਠੀਕ ਹੈ।
ਪਰ ਮੁੱਖ ਮੰਤਰੀ ਨੇ ਤਾਂ ਕੋਈ ਸੈਨੇਟ ਦੀ ਮੀਟਿੰਗ ਤੱਕ ਨਹੀਂ ਅਟੈਂਡ ਕੀਤੀ ਕਹਿੰਦੇ ਹਨ।
ਹਾਂਜੀ ਬਿਲਕੁਲ ਨਹੀਂ ਕੀਤੀ, ਉਹਨਾਂ ਨੂੰ ਕੋਈ ਫਰਕ ਹੀ ਨਹੀਂ ਨਾ ਪੈਂਦਾ, ਉਹਨਾਂ ਨੇ ਤਾਂ ਵੇਚਣੀ, ਉਹਨਾਂ ਨੇ ਵੇਚਦੀ ਨਹੀਂ। ਇਹ ਸਾਰੇ ਦੇਖੋ ਇੱਕੋ ਥਾਲੀ ਦੇ ਚੱਟੇ ਬੱਟੇ ਨੇ, ਹੋਰ ਕੁਛ ਨਹੀਂ।
ਕੋ ਜਿਹੜੀ ਗੱਲ ਭੈਣ ਨੇ ਆਖੀ ਆ ਕਿ ਉਦਣ ਸਵਾਲ ਕੀਤੇ, ਅਸੀਂ ਚਾਰ ਦਿਨ ਤੋਂ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਅਰਦਾਸ ਕਰਵਾ ਕੇ ਕੜਾਹ ਪ੍ਰਸ਼ਾਦ ਜਲ ਲਿਆਂਦਾ, ਇਸ਼ਮੀਤ ਉਹਨਾਂ ਨੂੰ ਟੀਮ ਸਾਰੀ ਭੈਣ ਭਰਾਵਾਂ ਨੂੰ ਸਰੂਪੇ ਪਾਏ। ਜੋ ਇਹਨਾਂ ਨੇ ਗੱਲ ਕੀਤੀ ਕਿ ਉਹ ਸਾਰਾ ਭੈਣ ਨੇ ਉੱਥੇ ਇੱਕ ਸਵਾਲ ਕੀਤਾ ਮਾਲਵਿੰਦਰ ਸਿੰਘ ਕੰਗ ਮੀਤ ਹੇਰ ਨੂੰ। ਵੇਖੋ, ਸਵਾਲ ਉਹਨਾਂ ਨੇ ਆਪਣੇ ਢੰਗ ਨਾਲ ਕੀਤਾ, ਠੀਕ ਆ। ਤਰੀਕਾ ਪੁੱਛਣ ਦਾ ਅਲੱਗ-ਅਲੱਗ ਆਪਣਾ ਤਰੀਕਾ ਹੋ ਸਕਦਾ। ਜਿਵੇਂ ਆਪਾਂ ਕਿਸੇ ਨੂੰ ਪੁੱਛੀਏ ਕਿ ਤੇਰੇ ਖਸਮ ਦਾ ਕੀ ਹਾਲ ਚਾਲ ਆ, ਹਨਾ, ਜਾਂ ਕਿਸੇ ਨੂੰ ਪੁੱਛ ਲਈਏ ਵੀ ਤੇਰੇ ਪਤੀ ਦਾ ਕੀ ਹਾਲ ਚਾਲ ਆ। ਸੋ ਉਦਾਹਰਨ ਤੌਰ ਤੇ ਇਹਨਾਂ ਦੇ ਸਵਾਲ ਵਾਜਬ ਸੀ। ਕੋਈ ਫ੍ਰੀ ਹੈਂਡ ਵੇਖੋ ਅਸੀਂ ਆਏ ਆ, ਕੋਈ ਸਾਡੇ ਹੱਥ 'ਚ ਡੰਡੇ ਨਹੀਂ ਆ, ਕੋਈ ਕੁਛ ਨਹੀਂ ਆ। ਇਹ ਲੁੱਟਣ ਵਾਲੇ ਸਾਨੂੰ ਇਕੱਠੇ ਹੋ ਸਕਦੇ ਆ, ਅਸੀਂ ਲੁੱਟੇ ਜਾ ਰਹੇ, ਅਸੀਂ ਕਿਉਂ ਨਹੀਂ ਇਕੱਠੇ ਹੋ ਸਕਦੇ? ਸੋ ਅਪੀਲ ਆ, ਜਿੱਥੇ ਜਿੱਥੇ ਵੀ ਸਾਡੇ ਕੋਲ ਭੈਣ ਭਰਾ ਆਏ ਆ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਜਾਂ ਪੂਰੇ ਪੰਜਾਬ ਤੋਂ, ਉਹ ਆਪੋ ਆਪਣੀ ਚੰਗੇ ਤਰੀਕੇ ਨਾਲ ਪ੍ਰੋਟੈਸਟ ਕਰਨ। ਪੁਲਿਸ ਦੀ ਆਪਣੀ ਡਿਊਟੀ ਆ, ਸਾਡੀ ਆਪਣੀ ਡਿਊਟੀ ਆ। ਸਾਡਾ ਸਾਡਾ ਪੰਗਾ ਹੈਗਾ ਸੈਂਟਰ ਨਾਲ। ਵੇਖੋ, ਇਹ EMPLOYE ਆ, ਇਹਨਾਂ ਨਾਲ ਸਾਡਾ ਕੋਈ ਟਸਲਬਾਜੀ ਨਹੀਂ ਆ, ਟਸਲਬਾਜੀ ਹੈਗੀ ਸੈਂਟਰ ਨਾਲ, ਇਹਨਾਂ ਨੂੰ ਮੂਹਰੇ ਕਰਤਾ ਵਾ। ਸੋ ਅਸੀਂ ਪੀਸਫੁਲ ਜਿਹੜੀ ਉਹ ਪ੍ਰੋਟੈਸਟ ਕਰਨੀ ਆ। ਜਿੱਤ ਸਾਡੀ ਹੋ ਚੁੱਕੀ ਆ, ਬਸ ਇਹ ਗੋਡਿਆਂ ਤੇ ਆ ਗਏ, ਉਹਨਾਂ ਨੇ ਹੱਥ ਜੋੜਨੇ ਬਾਕੀ।
ਤੁਸੀਂ ਆਖਿਆ ਕਿ ਸੈਂਟਰ ਦੇ ਨਾਲ ਤੁਹਾਡੀ ਲੜਾਈ ਆ, ਪਰ ਜੇ ਤੁਹਾਡੇ ਨਾਲ ਪੰਜਾਬ ਸਰਕਾਰ ਹੁੰਦੀ, ਲੱਗਦਾ ਨਹੀਂ ਸੀਗਾ ਕਿ ਫਿਰ ਹੋਰ ਜ਼ੋਰ ਪੈਂਦਾ?
ਯਾਰ ਇਸੇ ਗੱਲ ਦਾ ਤੇ ਰੋਣਾ ਆ। ਇਹ ਜਦੋਂ ਵੇਖੋ ਜਿਹੜਾ ਘਰ ਦਾ ਮੁਖੀ ਹੁੰਦਾ ਨਾ, ਉਹ ਚੋਰ ਇੱਕ ਚੋਰੀ ਕਰ ਰਿਹਾ ਹੋਵੇ ਤੇ ਸਾਈਡ ਤੇ ਖਲੋ ਕੇ ਕਹੀ ਜਾਣ ਚੋਰੀ ਕਰ, ਕੋਈ ਬਾਅਦ ਚ ਵੇਖਾਂਗੇ। ਵੇਖੋ, ਕੋਰਟਾਂ ਦਾ ਕੰਮ ਨਹੀਂ ਆ, ਮੁੱਖ ਮੰਤਰੀ ਦਾ ਕੀ ਕੰਮ ਆ? ਜਦੋਂ ਅਸੀਂ ਸੈਨੇਟ ਦੀਆਂ ਮੀਟਿੰਗਾਂ ਹੀ ਨਹੀਂ ਅਟੈਂਡ ਕੀਤੀਆਂ, ਫਿਰ ਅਸੀਂ ਆਪ ਖੁਦ ਮੌਕਾ ਦੇ ਰਹੇ ਹਾਂ ਵੀ ਭਾਈ ਸਾਡੇ ਕੋਲ ਟਾਈਮ ਨਹੀਂ ਆ, ਤੁਸੀਂ ਸਾਂਭ ਲਓ। ਸੋ ਇਹ ਸਾਡੇ ਬਜ਼ੁਰਗਾਂ ਨੇ ਕਿਰਤ ਕਮਾਈ ਦਸਵੰਧ ਚੋਂ ਇਹ ਨੀਂਹ ਰੱਖੀ ਸੀ ਲਗਭਗ ਅੱਜ ਤੋਂ ਇੱਕ ਸੌ ਤਰਤਾਲੀ ਸਾਲ ਪਹਿਲਾਂ। ਸੋ ਹੁੰਦੀ ਹੋਈ ਲਾਹੌਰ ਤੋਂ ਸ਼ਿਮਲੇ ਤੋਂ ਹੁੰਦੀ ਹੋਈ ਇੱਥੇ ਸ਼ਿਫਟ ਆਈ ਆ। ਇਹ ਸਾਡੀ ਸਾਰਿਆਂ ਦੀ ਸਾਂਝੀ ਆ, ਸਾਡੀ ਹੋਂਦ ਦੀ ਲੜਾਈ ਆ। ਕੋਈ ਸਿੱਖ, ਹਿੰਦੂ, ਮੁਸਲਮਾਨ, ਈਸਾਈ ਜਿੰਨੇ ਵੀ ਆ, ਸਾਰੇ ਇੱਥੇ ਪੜ੍ਹਦੇ ਆ, ਠੀਕ ਹੈ ਜੀ। ਹੁਣ ਵੇਖੋ ਹਿਮਾਚਲ ਤੋਂ ਵੀ ਉਦਣ ਆਏ ਸੀ।
ਪਰ ਕਿਹਾ ਜਾ ਰਿਹਾ ਕਿ ਪੰਜਾਬ ਨੰਬਰ ਗੱਡੀਆਂ ਦੀ ਖਾਸ ਚੈਕਿੰਗ ਹੋ ਰਹੀ ਹੈ ਚੰਡੀਗੜ੍ਹ ਦੇ ਬਾਰਡਰਸ ਤੇ। ਤੁਹਾਨੂੰ ਲੱਗਦਾ ਇੱਕ ਪਹਿਚਾਨ ਨੂੰ ਪੰਜਾਬੀਆਂ ਨੂੰ, ਸਿੱਖਾਂ ਨੂੰ ਜਾਂ ਟਾਰਗੇਟ ਕੀਤਾ ਜਾ ਰਿਹਾ ਇੱਥੇ?
ਹਾਂਜੀ ਇੱਥੇ ਨਹੀਂ ਜਿੰਨ
ਯਾਰ ਇਹ ਤੇ ਸ਼ੁਰੂ ਤੋਂ ਪੰਜਾਬ ਨਿਕਲਿਆ ਕੁਰਬਾਨੀਆਂ ਚੋਂ।
ਬਿਲਕੁਲ ਬਿਲਕੁਲ। ਆ ਜਿਹੜਾ ਆ ਨਾਕਾ ਲੱਗਿਆ ਨਾ ਜਿਹੜਾ, ਆਹ ਹੁਣੀ ਮੈਂ ਇੱਥੇ ਆਟੋ ਤੇ ਆਈ ਆ, ਇੱਥੇ ਕੀ ਕੰਮ ਆ, ਜਿਹੜੇ ਇਹਨਾਂ ਦੇ ਸੀਨੀਅਰ ਖੜੇ ਨੇ ਪੁਲਿਸ ਵਾਲਿਆਂ ਦੇ, ਇਹਨਾਂ ਨੇ ਕੀ ਕੀਤਾ, ਉੱਥੇ ਗੱਡੀ 'ਚ ਸਰਦਾਰ ਸੀਗੇ ਵੀਰ, ਤਿੰਨ ਸਰਦਾਰ ਸੀ, ਕਹਿੰਦੇ ਇਹਨੂੰ ਰੋਕੋ, ਇਹਨੂੰ ਰੋਕੋ, ਇਹਨੂੰ ਫੜੋ।
ਅੱਛਾ,
ਇਹ ਕੀ ਕਰ ਰਹੇ ਨੇ?
ਯਾਨੀ ਕਿ ਪੱਗ ਦੇਖ ਕੇ ਟਾਰਗੇਟ ਕਰ।
ਪੱਗਾਂ ਨੂੰ ਦੇਖ ਕੇ, ਪੱਗਾਂ ਨੂੰ ਦੇਖ ਕੇ ਰੋਕ ਰਹੇ
ਸਾਨੂੰ ਰੋਕਿਆ ਗਿਆ ਸੀ, ਪੱਗਾਂ ਵਾਲੇ ਸੀਗੇ ਜੀ।
ਤੁਸੀਂ ਜਿਵੇਂ ਕੇਸਾਧਾਰੀ ਹੋ, ਇੱਥੇ ਪੜ੍ਹਦੇ ਹੋ, ਲੱਗਦਾ ਕਿ ਜੇਕਰ ਸੈਂਟਰ ਦੇ ਹੱਥ ਜਾਵੜੀ ਦਾ ਕੁਝ ਇੱਥੇ ਤੁਹਾਡੇ ਵਰਗੇ?
ਨੇ ਬਸ। ਨਾ, ਬਿਲਕੁਲ ਹੀ ਨਹੀਂ ਰਹਿਣਾ ਜੀ, ਆਪਾਂ ਤਾਂ ਬਿਲਕੁਲ ਮੰਨਦੇ ਆ ਕੁਛ ਨਹੀਂ ਰਹਿਣਾ ਇੱਥੇ। ਪਹਿਲਾਂ ਹੀ ਪੰਜਾਬੀਆਂ ਦੀ ਹੋਂਦ ਖਤਮ ਦੀ ਕਰਨ ਦੀ ਪੂਰੀ ਤਿਆਰੀ ਏ, ਠੀਕ ਹੈ। ਇੱਥੇ ਫਿਰ ਤੁਹਾਨੂੰ ਕੋਈ ਪੰਜਾਬੀ ਦਿਖਣਾ ਹੀ ਨਹੀਂ ਆ। ਇਹਨਾਂ ਦੀ ਤਾਂ ਕੋਸ਼ਿਸ਼ ਹੀ ਇਹ ਆ।
ਜਿਹੜੇ ਫੈਸਲੇ ਜਿਹੜੇ ਫੈਸਲੇ ਲਏ ਗਏ ਨੇ, ਵਾਪਸ ਲਏ ਨੇ ਫੈਸਲੇ, ਅੱਜ ਦਾ ਜਿਹੜਾ ਤੁਸੀਂ ਮਾਹੌਲ ਦੇਖਿਆ, ਲੱਗਦਾ ਕਿ ਉਹ ਉਹ ਜਿਹੜੇ ਫੈਸਲੇ ਆ ਸਰਕਾਰ ਖੜੂਗੀ ਉਹਨਾਂ ਤੇ?
ਹਾਂਜੀ। ਨਾ ਜੀ, ਇੱਕ ਹੋਰ ਗੱਲ ਹੈ, ਇਹ ਫੈਸਲੇ ਵੀ ਦੇਖੋ ਬਹੁਤ ਥਾਵਾਂ ਤੇ ਕਿਹਾ ਜਾ ਰਿਹਾ ਵਾਪਸ ਲੈ ਲਏ ਨੇ, ਠੀਕ ਹੈ, ਪਰ ਜਦੋਂ ਅਸੀਂ ਮੋਰਚੇ 'ਚ ਬੈਠੇ ਸੀ ਸਾਡੇ ਕੋਲ ਖਬਰ ਪਹੁੰਚੀ ਵੀ ਇਹ ਪੂਰੀ ਤਰ੍ਹਾਂ ਵਾਪਸ ਨਹੀਂ ਲਏ ਗਏ ਆ। ਇਹ ਬਸ ਇੱਕ ਅਫਵਾਹ ਫੈਲਾਈ ਗਈ ਆ ਤਾਂ ਕਿ ਲੋਕ ਇਸ ਮੋਰਚੇ 'ਚ ਘੱਟ ਤੋਂ ਘੱਟ ਆਉਣ, ਠੀਕ ਹੈ। ਹੁਣ ਜਿਨ੍ਹਾਂ ਕੋਲ ਅਫਵਾਹ ਪਹੁੰਚ ਗਈ ਹੋਣੀ ਕਿ ਲੈ ਲਏ ਵਾਪਸ, ਉਹ ਕਿੰਨੇ ਲੋਕ ਨਹੀਂ ਆਏ ਹੋਣੇ ਅੱਜ ਇੱਥੇ, ਠੀਕ ਆ। ਤਾਂ ਅਸੀਂ ਲੋਕਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਹਲੇ ਤੱਕ ਇਹਨਾਂ ਨੇ ਆਪਦੇ ਫੈਸਲੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਤਾ, ਸੈਨੇਟ ਦਾ ਫੈਸਲਾ ਨਹੀਂ ਇਹਨਾਂ ਨੇ ਵਾਪਸ ਲੈਤਾ, ਇਹਨੂੰ ਸੈਂਟਰਲਾਈਜ਼ ਕਰਨ ਦਾ ਫੈਸਲਾ ਇਹਨਾਂ ਨੇ ਕੋਈ ਇਹਨਾਂ ਨੇ ਫੈਸਲਾ ਵਾਪਸ ਨਹੀਂ ਲੈਤਾ। ਇਹ ਅਫਵਾਹਾਂ ਹੀ ਨੇ ਨਿਰੀਆਂ।
ਕੱਲੀ ਡੇਟ ਰਹਿ ਗਈ ਅਨਾਉਂਸ ਕਰਨ ਵਾਲੀ ਬਸ।
ਹਾਂਜੀ ਬਸ।
ਯਾਰ ਸਾਰਾ ਕੁਝ ਹੋ ਜਾਣਾ ਜਿੱਥੇ।